ਦੋਸਤੋ, ਅਸੀਂ ਅਕਸਰ ਸੁਣਦੇ ਹਾਂ ਕਿ ਰਾਜਨੀਤੀ ਦਾ ਕੋਈ ਪਤਾ ਨਹੀਂ ਜੀ ਕਦੋਂ ਕਿੱਧਰ ਨੂੰ ਕਰਵਟ ਲੈ ਜਾਵੇ, ਕਿੱਦਾਂ ਦਾ ਮੌਸਮ ਹੋ ਜਾਵੇ। ਕਦੇ-ਕਦੇ ਲੱਗਦਾ ਹੈ ਕਿ ਰਾਜਨੀਤੀ ਚੀਰਾ ਪੂੰਜੀ ਵਰਗੀ ਹੋ ਗਈ ਹੈ, ਕਦੋਂ ਧੁੱਪ ਨਿਕਲ ਆਉਣੀ ਹੈ, ਕਦੋਂ ਬਾਰਿਸ਼ ਹੋ ਜਾਣੀ ਹੈ, ਕੋਈ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਅਸੀਂ ਗੱਲ ਕਰ ਰਹੇ ਹਾਂ ਲੁਧਿਆਣਾ ਪੱਛਮੀ ਵਿਖੇ ਹੋ ਰਹੀ ਜਿਮਨੀ ਚੋਣ ਦੀ। ਅੱਜ ਕੱਲ ਉੱਥੇ ਹਾਲਾਤ ਇਸ ਤਰ੍ਹਾਂ ਵੀ ਨੇ, ਇਸ ਤਰ੍ਹਾਂ ਵੀ ਨੇ ਔਰ ਇਸ ਤਰ੍ਹਾਂ ਵੀ ਨੇ। ਕਾਰਨ ਹੈ ਕਿ ਲੁਧਿਆਣੇ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡੀ ਉਥਲ-ਪੁਥਲ ਹੋ ਰਹੀ ਹੈ ਔਰ ਅਸੀਂ ਗੱਲ ਕਰਾਂਗੇ ਅੱਜ ਕਾਂਗਰਸ ਪਾਰਟੀ ਦੀ, ਔਰ ਸਵਾਲ ਹੈ ਕਿ ਕੀ ਕਾਂਗਰਸ ਵਿੱਚ ਸਭ ਕੁਝ ਠੀਕ ਹੈ? ਇਸ ਸਵਾਲ ਦਾ ਜਵਾਬ ਜਾਣਨ ਲਈ ਅਸੀਂ ਕੁਝ ਕੁ ਘਟਨਾਵਾਂ ਦੇ ਉੱਤੇ ਚਰਚਾ ਕਰਾਂਗੇ। ਪਹਿਲੀ ਚਰਚਾ ਕਰਾਂਗੇ ਕਿ ਆਖਰ ਕਾਂਗਰਸ ਦਾ ਸਭ ਤੋਂ ਵੱਡਾ ਬੁਲਾਰਾ, ਜਿਹਨੂੰ ਅਸੀਂ ਮੁੱਖ ਬੁਲਾਰਾ ਕਹਿੰਦੇ ਆ, ਜਿਸ ਨੂੰ ਭਾਰਤੀ ਜਨਤਾ ਪਾਰਟੀ ਚੋਂ ਰੱਸੇ ਪਾ ਕੇ ਇੰਜ ਖਿੱਚਿਆ ਗਿਆ ਜਿਵੇਂ ਕਾਂਗਰਸ ਦੀ ਨਬਜ਼ ਹੀ ਉਹਦੇ ਨਾਲ ਚੱਲਦੀ ਹੋਵੇ। ਜੀ ਹਾਂ ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਨਵਜੋਤ ਸਿੰਘ ਸਿੱਧੂ ਬਾਰੇ। ਪਿਛਲੀਆਂ ਕੁਝ ਜਿਮਨੀ ਚੋਣਾਂ ਤੋਂ ਨਵਜੋਤ ਸਿੰਘ ਸਿੱਧੂ ਹੋਣੀ ਪ੍ਰਚਾਰ ਵਿੱਚੋਂ ਗਾਇਬ ਨੇ ਜਦੋਂ ਦੀਆਂ ਜਿਮਨੀ ਚੋਣਾਂ ਚੱਲ ਰਹੀਆਂ ਨੇ, ਕਿਉਂਕਿ ਆਪ ਸਭ ਜਾਣਦੇ ਹੋ ਕਿ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ ਗਿਆ ਸੀ। ਇਸ ਕਰਕੇ ਵੀ ਸ਼ਾਇਦ ਜਿਹੜੇ ਸਿੱਧੂ ਆ ਉਹ ਨਾਰਾਜ਼ ਚੱਲ ਰਹੇ ਨੇ। ਫਿਲਹਾਲ ਦੀ ਘੜੀ ਲੁਧਿਆਣਾ ਪੱਛਮੀ ਜਿਮਨੀ ਚੋਣ ਦਾ ਮੌਸਮ ਚੱਲ ਰਿਹਾ ਏ, ਪਾਰਾ ਬਹੁਤ ਹਾਈ ਏ। ਇੱਕ ਤਾਂ ਅੱਤ ਦੀ ਗਰਮੀ, ਉੱਤੋਂ ਰਾਜਨੀਤੀ ਦਾ ਪਾਰਾ, ਲੋਕਾਂ ਦੇ ਤਾਂ ਪਸੀਨੇ ਛੁੱਟਣੇ ਨੇ, ਇੱਥੇ ਰਾਜਨੀਤਿਕ ਲੀਡਰਾਂ ਦੇ ਵੀ ਪਸੀਨੇ ਛੁੱਟਦੇ ਜਾ ਰਹੇ ਨੇ। ਖੈਰ, ਅਸੀਂ ਗੱਲ ਕਰ ਰਹੇ ਹਾਂ ਜੀ ਕਾਂਗਰਸ ਪਾਰਟੀ ਦੀ। ਬੀਤੇ ਦਿਨ ਕਾਂਗਰਸ ਪਾਰਟੀ ਨੇ ਚੋਣ ਪ੍ਰਚਾਰ ਦੇ ਲਈ ਆਪਣੇ ਸਟਾਰ ਪ੍ਰਚਾਰਕਾਂ ਦੀ ਲਿਸਟ ਜਾਰੀ ਕੀਤੀ ਹੈ। ਚਾਲੀ ਮੈਂਬਰ ਨੇ, ਸਟਾਰ ਪ੍ਰਚਾਰਕ ਨੇ, ਜਿਨ੍ਹਾਂ ਨੇ ਲੁਧਿਆਣਾ ਪੱਛਮੀ ਚੋਣ ਦੇ ਦੌਰਾਨ ਪ੍ਰਚਾਰ ਕਰਨਾ ਹੈ, ਪਰ ਇਹਨਾਂ ਦੇ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਹੋਰਾਂ ਦਾ ਨਾਮ ਨਾ ਹੋਣਾ ਵੱਡੇ ਸਵਾਲ ਪੈਦਾ ਕਰਦਾ ਹੈ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਕੀ ਕਾਂਗਰਸ ਪਾਰਟੀ ਨੇ ਨਵਜੋਤ ਸਿੰਘ ਸਿੱਧੂ ਹੋਣਾ ਨੂੰ ਖੁੱਡੇ ਲਾਈਨ ਲਾਤਾ ਹੈ ਜਾਂ ਨਵਜੋਤ ਸਿੰਘ ਸਿੱਧੂ ਹੋਣੀ ਆਪ ਹੀ ਕਾਂਗਰਸ ਪਾਰਟੀ ਤੋਂ ਕਿਨਾਰਾ ਕਰ ਗਏ ਨੇ, ਕਿਉਂਕਿ ਕਿਸੇ ਵੀ ਚੋਣ ਰੈਲੀ ਦੇ ਵਿੱਚ ਦਿਖਾਈ ਨਾ ਦੇਣਾ, ਕਿਸੇ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਨਾ ਲੈਣਾ ਨਵਜੋਤ ਸਿੰਘ ਸਿੱਧੂ ਹੋਣਾ ਦੀ ਕਾਰਗੁਜ਼ਾਰੀ ਤੇ, ਨਵਜੋਤ ਸਿੰਘ ਸਿੱਧੂ ਹੋਣਾ ਦੀ ਰਾਜਨੀਤਿਕ ਹਿੱਸੇਦਾਰੀ ਤੇ ਵੱਡੇ ਸਵਾਲ ਪੈਦਾ ਕਰਦਾ ਹੈ। ਦੋਸਤੋ, ਅਸੀਂ ਗੱਲ ਇਸ ਲਈ ਕਰ ਰਹੇ ਹਾਂ ਕਿਉਂਕਿ ਇਸ ਜਿਮਨੀ ਚੋਣ ਤੋਂ ਬਾਅਦ ਹੋ ਸਕਦਾ ਹੈ ਕਿ ਜਲੰਧਰ ਵਿੱਚ ਵੀ ਜਿਮਨੀ ਚੋਣ ਹੋਵੇ, ਪਰ ਇਹ ਪ੍ਰਸਥਿਤੀਆਂ ਤੇ ਡਿਪੈਂਡ ਕਰਦਾ ਹੈ। ਜੇ ਤਾਂ ਸਰਕਾਰ ਇਲੈਕਸ਼ਨ ਜਿੱਤਦੀ ਹੈ ਤਾਂ ਹੋ ਸਕਦਾ ਹੈ ਕਿ ਵਿਧਾਇਕ ਰਮਨ ਅਰੋੜਾ, ਜਿਹੜਾ ਕਿ ਕਹਿ ਸਕਦੇ ਹੋ ਕਿ ਧਾਂਦਲੀਆਂ ਦੇ ਮਾਮਲੇ ਵਿੱਚ, ਭ੍ਰਿਸ਼ਟਾਚਾਰੀ ਦੇ ਮਾਮਲੇ ਵਿੱਚ ਗ੍ਰਿਫਤਾਰ ਹੈ, ਉਸ ਤੋਂ ਅਸਤੀਫਾ ਲੈ ਕੇ ਸਰਕਾਰ ਜਿਮਨੀ ਚੋਣ ਕਰਾਵੇ, ਪਰ ਫਿਲਹਾਲ ਇਹ ਅਲੱਗ ਮੁੱਦਾ ਹੈ।
ਪਰ ਨਵਜੋਤ ਸਿੰਘ ਸਿੱਧੂ ਦੀ ਗੈਰ ਹਾਜ਼ਰੀ ਵੱਡੇ ਸਵਾਲ ਪੈਦਾ ਕਰ ਰਹੀ ਹੈ। ਹੁਣ ਕੁਝ ਲੋਕਾਂ ਦਾ ਕਹਿਣਾ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਹੋਰੀ ਇਸ ਕਰਕੇ ਪਾਸੇ ਨੇ ਵੀ ਉਹ ਆਪਣੇ ਕੰਮ ਵੱਲ ਧਿਆਨ ਦੇ ਰਹੇ ਨੇ, ਉਹ ਆਪਣਾ ਕਮੈਂਟਰੀ ਦਾ ਕੰਮ ਕਰ ਰਹੇ ਨੇ। ਪਰ ਦੋਸਤੋ, ਇੱਥੇ ਗੱਲ ਇਹ ਹੈ ਕਿ ਆਈਪੀਐਲ ਮੈਚਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੁਣੀ ਕਮੈਂਟਰੀ ਤਾਂ ਕਰ ਰਹੇ ਸੀ, ਪਰ ਉਹ ਵੀ ਦੋ ਦਿਨ ਪਹਿਲਾਂ ਸਮਾਪਤ ਹੋ ਚੁੱਕੇ ਨੇ। ਇਹੋ ਜਿਹੇ ਦੇ ਵਿੱਚ ਵੀ ਨਵਜੋਤ ਸਿੰਘ ਸਿੱਧੂ ਦਾ ਸਟਾਰ ਪ੍ਰਚਾਰਕਾਂ ਦੇ ਵਿੱਚ ਨਾਮ ਨਾ ਆਉਣਾ ਕਈ ਪਾਸੇ ਨੂੰ ਇਸ਼ਾਰੇ ਕਰ ਰਿਹਾ ਹੈ। ਹੁਣ ਜੇ ਤੱਥਾਂ ਦੀ ਗੱਲ ਕੀਤੀ ਜਾਵੇ ਤਾਂ ਲੋਕ ਇਹ ਵੀ ਕਹਿੰਦੇ ਨੇ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਹੋਣੀ, ਜਿਹੜੇ ਕਿ ਆਪਣੀ ਸ਼ਾਇਰੀ ਦੇ ਅੰਦਾਜ਼ ਲਈ, ਆਪਣੇ ਸਟਾਇਰ ਲਈ, ਆਪਣੀ ਕਾਮੇਡੀ ਲਈ ਔਰ ਵਿਰੋਧੀ ਧਿਰਾਂ ਨੂੰ ਜਿਸ ਤਰੀਕੇ ਨਾਲ ਘੇਰਦੇ ਨੇ, ਆਪਣੇ ਉਸ ਅੰਦਾਜ਼ ਦੇ ਨਾਲ ਬੜੇ ਮਸ਼ਹੂਰ ਨੇ। ਉਹ ਜਦੋਂ ਵੀ ਸਟੇਜ ਤੇ ਚੜ੍ਹਦੇ ਨੇ ਤਾਂ ਵੱਡੀ ਗਿਣਤੀ ਵਿੱਚ ਲੋਕ ਇਕੱਤਰ ਹੁੰਦੇ ਨੇ ਕਿ ਅੱਜ ਨਵਜੋਤ ਸਿੰਘ ਸਿੱਧੂ ਨੂੰ ਸੁਣਨਾ ਹੈ। ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਸਟਾਰ ਪ੍ਰਚਾਰਕਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਨਾਮ ਨਾ ਹੋਣਾ ਕਾਂਗਰਸ ਪਾਰਟੀ ਲਈ ਵੀ ਵੱਡੇ ਸਵਾਲ ਖੜੇ ਕਰਦਾ ਹੈ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਹਾਲ ਦੀ ਘੜੀ ਸਭ ਕੁਝ ਠੀਕ ਨਹੀਂ ਹੈ। ਇੱਕ ਪਾਸੇ ਤਾਂ ਆਸ਼ੂ ਦਾ ਧੜਾ ਹੈ, ਜਿਹਦੇ ਵਿੱਚ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਹੁਣੀ ਨਜ਼ਰ ਆਉਂਦੇ ਨੇ, ਰਾਣਾ ਗੁਰਜੀਤ ਸਿੰਘ ਹੁਣੀ ਨਜ਼ਰ ਆਉਂਦੇ ਨੇ, ਹੋਰ ਵੀ ਬਹੁਤ ਸਾਰੇ ਲੀਡਰ ਜਿਨ੍ਹਾਂ ਦੇ ਵਿੱਚ ਸ਼ਾਇਦ ਪ੍ਰਗਟ ਸਿੰਘ ਹੁਣਾਂ ਦਾ ਵੀ ਨਾਮ ਸ਼ਮੂਲੀਅਤ ਕਰਦਾ ਹੈ, ਉਹ ਨਜ਼ਰ ਆਉਂਦੇ ਨੇ। ਉਹ ਭਾਰਤ ਭੂਸ਼ਣ ਆਸ਼ੂ ਲਈ ਪ੍ਰਚਾਰ ਕਰਦੇ ਨੇ। ਔਰ ਬੀਤੇ ਦਿਨੀ ਇਹ ਧੜਾ ਜਿਹੜਾ ਆ ਲੁਧਿਆਣੇ ਦੇ ਇੱਕ ਧਨਾੜ ਲੀਡਰ ਕਮਲਜੀਤ ਸਿੰਘ ਕੜਵਲ ਜਿਹਨੂੰ ਕਹਿੰਦੇ ਨੇ, ਉਸ ਨੂੰ ਵੀ ਸ਼ਾਮਲ ਕਰਦਾ ਹੈ, ਜਿਹਦੀ ਕਿ ਸਿਮਰਜੀਤ ਬੈਂਸ ਦੇ ਨਾਲ ਪੂਰੀ ਕਹਿ ਸਕਦੇ ਕਿ ਪਹਿਲਾਂ ਯਾਰੀ ਹੁੰਦੀ ਸੀ ਤੇ ਅੱਜ ਕੱਲ ਦੋਨੇ ਸਿਆਸੀ ਵਿਰੋਧੀ ਨੇ, ਇੱਟ ਕੁੱਤੇ ਦਾ ਵੈਰ ਹੈ, ਉਹਨੂੰ ਸ਼ਾਮਲ ਕਰ ਲਿਆ ਜਾਂਦਾ ਹੈ। ਦੂਜੇ ਪਾਸੇ ਰਾਜਾ ਵੜਿੰਗ ਦਾ ਧੜਾ ਨਜ਼ਰ ਆਉਂਦਾ ਹੈ, ਜੋ ਕਿ ਉਸੇ ਹੀ ਸ਼ਾਮ ਜਿਸ ਦਿਨ ਕਮਲਜੀਤ ਸਿੰਘ ਕੜਵਲ ਨੂੰ ਸ਼ਾਮਲ ਕੀਤਾ ਜਾਂਦਾ ਹੈ, ਉਸੇ ਹੀ ਸ਼ਾਮ ਚੌਧਰੀ ਪਰਿਵਾਰ ਦੇ ਵਿੱਚੋਂ ਵਿਕਰਮ ਚੌਧਰੀ ਨੂੰ ਪਾਰਟੀ 'ਚ ਸ਼ਾਮਲ ਕਰ ਲੈਂਦੇ ਨੇ। ਰਾਜਾ ਵੜਿੰਗ ਕਹਿੰਦਾ ਹੈ ਕਿ ਕੜਵਲ ਨੂੰ ਸ਼ਾਮਲ ਕਰਨ ਲੱਗੇ ਮੈਂ ਸੂਬਾ ਪ੍ਰਧਾਨ ਸੀ, ਮੈਨੂੰ ਭਰੋਸੇ 'ਚ ਨਹੀਂ ਲਿਆ ਗਿਆ, ਮੈਨੂੰ ਦੱਸਿਆ ਨਹੀਂ ਗਿਆ। ਇਸੇ ਕਰਕੇ ਉਸੇ ਹੀ ਸ਼ਾਮ ਰਾਜਾ ਵੜਿੰਗ ਹੋਣੀ ਚੌਧਰੀ ਵਿਕਰਮਜੀਤ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰ ਲਿਆ ਹੈ, ਜਿਸ ਤੋਂ ਸਾਫ਼ ਨਜ਼ਰ ਆ ਰਿਹਾ ਹੈ ਕਿ ਇਹ ਚੋਣ ਘੱਟ ਤੇ ਆਪਸੀ ਲੜਾਈ ਜਿਹੜੀ ਆ ਉਹ ਜ਼ਿਆਦਾ ਨਜ਼ਰ ਆ ਰਹੀ ਹੈ। ਇਸ ਕਰਕੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਕਾਂਗਰਸ ਲਈ ਪ੍ਰਸ਼ਨ ਚਿੰਨ੍ਹ ਵੀ ਲਗਾ ਰਹੀ ਹੈ। ਖੈਰ, ਆਮ ਆਦਮੀ ਪਾਰਟੀ ਵੀ ਪੂਰਾ ਜ਼ੋਰ ਲਾ ਰਹੀ ਹੈ, ਉਧਰ ਭਾਜਪਾ ਵੀ ਜ਼ੋਰ ਲਾ ਰਹੀ ਹੈ, ਪਰ ਭਾਜਪਾ ਤੇ ਕਾਂਗਰਸ ਕਿਤੇ ਨਾ ਕਿਤੇ ਫਰੈਂਡਲੀ ਮੈਚ ਖੇਡਦੇ ਨਜ਼ਰ ਆਉਂਦੇ ਨੇ। ਉਹਦਾ ਇੱਕ ਕਾਰਨ ਹੈ ਸੂਬਾ ਪ੍ਰਧਾਨ ਭਾਜਪਾ ਸੁਨੀਲ ਜਾਖੜ ਦਾ ਬਿਆਨ, ਜਿਹੜੇ ਕਹਿੰਦੇ ਨੇ ਕਿ ਭਾਰਤ ਭੂਸ਼ਣ ਆਸ਼ੂ ਹੁਣੀ ਤਾਂ ਸਾਡੇ ਪੁਰਾਣੇ ਸਾਥੀ ਨੇ ਬਈ, ਅਸੀਂ ਉਹਨਾਂ ਬਾਰੇ ਕੁਝ ਨਹੀਂ ਕਹਿ ਸਕਦੇ। ਬਈ ਕਿਉਂ ਨਹੀਂ ਕਹਿ ਸਕਦੇ? ਇਲੈਕਸ਼ਨ ਦਾ ਵੇਲਾ ਹੈ, ਦੋਨੋਂ ਪਾਰਟੀਆਂ ਚਾਹੇ ਚਾਰੋਂ ਪਾਰਟੀਆਂ ਇੱਕ ਦੂਜੇ ਤੇ ਸਿਆਸੀ ਹਮਲੇ ਬੋਲਦੀਆਂ ਨੇ। ਕਿਤੇ ਇੰਜ ਤਾਂ ਨਹੀਂ ਕਿ ਤੁਸੀਂ ਵੀ ਕਾਂਗਰਸ ਦੇ ਨਾਲ ਰਲ ਕੇ ਇੱਕ ਸਿਆਸੀ ਇੱਕ ਫਰੈਂਡਲੀ ਮੈਚ ਖੇਡ ਰਹੇ ਹੋ ਔਰ ਤੁਹਾਡੀ ਕੋਸ਼ਿਸ਼ ਇਹ ਹੈ ਵੀ ਕਿਸੇ ਤਰ੍ਹਾਂ ਭਾਰਤ ਭੂਸ਼ਣ ਆਸ਼ੂ ਨੂੰ ਜਿਤਾਤਾ ਜਾਵੇ ਕਿਉਂਕਿ ਕਿਤੇ ਨਾ ਕਿਤੇ ਪੰਜਾਬ 'ਚ ਇਹ ਵੀ ਚਰਚਾ ਚੱਲ ਰਹੀ ਹੈ ਕਿ ਸਾਰੀ ਸਿਆਸੀਆਂ ਪਾਰਟੀਆਂ ਦਾ ਇਹ ਜ਼ੋਰ ਲੱਗਾ ਹੋਇਆ ਹੈ ਕਿ ਅਸੀਂ ਆਮ ਆਦਮੀ ਪਾਰਟੀ ਜੋ ਸੂਬੇ 'ਚ ਸੱਤਾਧਾਰੀ ਹੈ, ਉਸ ਦਾ ਕੈਂਡੀਡੇਟ ਜਿੱਤਣ ਨਹੀਂ ਦੇਣਾ। ਹੁਣ ਇਹ ਆਮ ਆਦਮੀ ਪਾਰਟੀ ਦੇ ਪਿੱਛੇ ਕਿਉਂ ਪਏ ਨੇ ਦੋਸਤੋ, ਇਹਦੇ ਬਾਰੇ ਤੁਸੀਂ ਵੀ ਵਿਚਾਰ ਸਾਨੂੰ ਜ਼ਰੂਰ ਦੱਸਣਾ ਹੈ, ਕਿਉਂਕਿ ਤੁਹਾਡੀ ਆਪਣੀ ਇੱਕ ਰਾਏ ਹੈ ਇਹਨਾਂ ਸਾਰੇ ਮਸਲਿਆਂ 'ਚ। ਖੈਰ, ਲੋਕ ਸਾਰਾ ਕੁਝ ਦੇਖ ਰਹੇ ਨੇ। ਅਸੀਂ ਜਿਸ ਗੱਲ ਤੇ ਚਰਚਾ ਕਰ ਰਹੇ ਸੀ, ਉਹ ਸੀ ਨਵਜੋਤ ਸਿੰਘ ਸਿੱਧੂ ਹੋਰਾਂ ਦੀ। ਲੋਕ ਕਹਿ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਣੀ ਇੱਕ ਵੱਡਾ ਪਟਾਕਾ ਪਾਉਣਗੇ। ਹੁਣ ਇਹਦੇ ਵਿੱਚ ਇੱਕ ਵੱਡੀ ਗੱਲ ਹੈ ਕਿ ਉਹ ਕਾਂਗਰਸ ਵੱਲੋਂ ਵੱਡਾ ਪਟਾਕਾ ਪਾਉਣਗੇ ਜਾਂ ਫਿਰ ਉਹ ਆਪਣੀ ਪਹਿਲੀ ਪਾਰਟੀ ਭਾਜਪਾ ਦੇ ਵਿੱਚ ਜਾ ਕੇ ਵੱਡਾ ਪਟਾਕਾ ਪਾਉਣਗੇ, ਕਿਉਂਕਿ ਅਕਾਲੀ ਦਲ 'ਚ ਉਹ ਜਾਂਦੇ ਦਿਖਾਈ ਨਹੀਂ ਦਿੰਦੇ, ਅਕਾਲੀ ਦਲ 'ਚ ਤਾਂ ਉਹਨੇ ਜਾਣਾ ਨਹੀਂ। ਫਿਰ ਪਿੱਛੇ ਰਹਿ ਜਾਂਦੀ ਹੈ ਆਮ ਆਦਮੀ ਪਾਰਟੀ। ਕੀ ਨਵਜੋਤ ਸਿੰਘ ਸਿੱਧੂ ਹੁਣੀ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਵੱਡਾ ਪਟਾਕਾ ਪਾਉਣਗੇ? ਸਵਾਲ ਬਹੁਤ ਨੇ। ਅਸੀਂ ਆਪਣੇ ਸਵਾਲ ਦੇ ਨਾਲ ਸਥਿਰ ਹਾਂ ਕਿ ਨਵਜੋਤ ਸਿੰਘ ਸਿੱਧੂ ਹੁਣੀ ਹਾਲ ਦੀ ਘੜੀ ਰਾਜਨੀਤਿਕ ਪ੍ਰਕਿਰਿਆ ਤੋਂ ਬਾਹਰ ਕਿਉਂ ਨੇ? ਇਹ ਹੁਣ ਆਉਣ ਵਾਲੀਆਂ ਚੋਣਾਂ 'ਚ ਪਤਾ ਲੱਗੇਗਾ ਕਿ ਨਵਜੋਤ ਸਿੰਘ ਸਿੱਧੂ ਹੋਣੀ ਕਿਹੜੀ ਪਾਰਟੀ 'ਚ ਜਾਂਦੇ ਨੇ, ਕਿੱਥੇ ਜਾ ਕੇ ਵੱਡਾ ਪਟਾਕਾ ਪਾਉਂਦੇ ਨੇ। ਕਿਉਂਕਿ ਗੱਲ ਭਾਜਪਾ ਦੀ ਕੀਤੀ ਜਾਵੇ ਤਾਂ ਅੱਜ ਕੱਲ੍ਹ ਰਵਨੀਤ ਸਿੰਘ ਬਿੱਟੂ ਹੁਣੀ ਪ੍ਰਮੁੱਖ ਦਾਅਵੇਦਾਰ ਨੇ, ਔਰ ਜੇ ਗੱਲ ਆਮ ਆਦਮੀ ਪਾਰਟੀ ਦੀ ਕੀਤੀ ਜਾਵੇ ਤੇ ਉੱਥੇ ਵੀ ਭਗਵੰਤ ਸਿੰਘ ਮਾਨ ਹੋਣੀ ਮੂਹਰੇ ਬੈਠੇ ਨੇ, ਮੁੱਖ ਮੰਤਰੀ ਨੇ, ਉਹ ਵੀ ਆਪਣੀ ਸੀਟ ਨਹੀਂ ਜਾਣ ਦੇਣਗੇ ਤੇ ਨਵਜੋਤ ਸਿੰਘ ਸਿੱਧੂ ਲਈ ਸ਼ੰਕੇ ਖੜੇ ਹੋ ਜਾਂਦੇ ਨੇ, ਕਿਉਂਕਿ ਨਵਜੋਤ ਸਿੰਘ ਸਿੱਧੂ ਵੀ ਕਾਂਗਰਸ ਵਿੱਚ ਮੁੱਖ ਮੰਤਰੀ ਦੀ ਕੁਰਸੀ ਚਾਹੁੰਦੇ ਸੀ ਔਰ ਇਸੇ ਕਰਕੇ ਸ਼ਾਇਦ ਇਨੀ ਦਿਨੀ ਉਹਨੇ ਆਪਣੇ ਆਪ ਨੂੰ ਰਾਜਨੀਤੀ ਤੋਂ ਪਾਸੇ ਕੀਤਾ ਹੋਇਆ ਹੈ। ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ ਕਿ ਕੀ ਨਵਜੋਤ ਸਿੰਘ ਸਿੱਧੂ ਹੁਣੀ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਵਿੱਚ ਹਿੱਸਾ ਲੈਂਦੇ ਨੇ ਜਾਂ ਨਹੀਂ ਲੈਂਦੇ ਨੇ। ਹਾਲ ਦੀ ਘੜੀ ਸਟਾਰ ਪ੍ਰਚਾਰਕਾਂ ਦੇ ਵਿੱਚ ਉਹਨਾਂ ਦਾ ਨਾਮ ਸ਼ਾਮਲ ਨਹੀਂ ਹੈ। ਨਵਜੋਤ ਸਿੰਘ ਸਿੱਧੂ ਤੇ ਇਸ ਟਾਈਮ ਪੰਜਾਬ ਦੀ ਨਿਗਾਹ ਹੈ, ਕਿਉਂਕਿ ਇੱਕ ਰਾਜਨੀਤਿਕ ਲੀਡਰ ਲਈ ਰਾਜਨੀਤੀ ਦੇ ਵਿੱਚ ਮੌਜੂਦ ਰਹਿਣਾ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਨਾ ਹੋਵੇ ਕਿ ਲੋਕ ਕਹਿਣ ਜੀ ਬਰਸਾਤੀ ਡੱਡੂ ਹੈ ਕਿ ਇਲੈਕਸ਼ਨਾਂ ਦੇ ਟਾਈਮ ਹੀ ਆਉਂਦਾ ਹੈ ਤੇ ਇਲੈਕਸ਼ਨਾਂ ਤੋਂ ਬਾਅਦ ਗਾਇਬ ਹੋ ਜਾਂਦਾ ਹੈ। ਇਸ ਲਈ ਰਾਜਨੀਤੀ 'ਚ ਬਣੇ ਰਹਿਣਾ ਹੈ ਤੇ ਰਾਜਨੀਤੀ 'ਚ ਬਣੇ ਰਹਿਣਾ ਬਹੁਤ ਜ਼ਰੂਰੀ ਹੈ। ਦੋਸਤੋ, ਤੁਹਾਡੀ ਇਸ ਸਾਰੇ ਮਸਲੇ ਦੇ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਕੱਲ ਫਿਰ ਹੋਵੇਗੀ ਮੁਲਾਕਾਤ ਇੱਕ ਨਵੇਂ ਮੁੱਦੇ ਦੇ ਨਾਲ। ਤਦ ਤੱਕ ਲਈ ਆਪਣੇ ਦੋਸਤ ਲਵਦੀਪ ਬੈਂਸ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।